ਪੰਜਾਬ 'ਚ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਸਮੇਂ ਡੇਰਾ ਸੱਚਖੰਡ ਬੱਲਾ ਵਿਖੇ ਸ੍ਰੀ ਗੁਰੂ ਰਵਿਦਾਸ ਬਾਣੀ ਅਧਿਐਨ ਕੇਂਦਰ ਬਣਾਉਣ ਲਈ ਜੋ 25 ਕਰੋੜ ਰੁਪਏ ਦਿੱਤੇ ਗਏ ਸਨ, ਉਹਨਾਂ ਪੈਸਿਆਂ ਨੂੰ ਮਾਨ ਸਰਕਾਰ ਨੇ ਆਉਂਦੇ ਹੀ ਵਾਪਸ ਲੈ ਲਿਆ, ਜਿਸ ਨੂੰ ਲੈ ਕੇ ਆਦਮਪੁਰ ਤੋਂ ਕਾਂਗਰਸ ਦੇ ਮੌਜੂਦਾ ਵਿਧਾਇਕ ਸੁਖਵਿੰਦਰ ਕੋਟਲੀ ਨੇ ਵਿਧਾਨ ਸਭਾ ਵਿੱਚ ਇਸ ਸਵਾਲ ਨੂੰ ਚੁੱਕਿਆ ਅਤੇ ਜਵਾਬ ਮੰਗਿਆ। ਨਾਲ ਹੀ ਵਿਧਾਇਕ ਕੋਟਲੀ ਨੇ ਸੀਐਮ ਮਾਨ ਵੱਲੋਂ ਉਹਨਾਂ ਨੂੰ ਬੋਲੇ ਗਏ ਅਪਸ਼ਬਦਾਂ ਤੇ ਵੀ ਇਨਸਾਫ ਦੀ ਮੰਗ ਕੀਤੀ।
ਸੁਖਵਿੰਦਰ ਸਿੰਘ ਕੋਟਲੀ।
ਮੈਂ ਤੁਹਾਡੇ ਰਾਹੀਂ ਪੰਜਾਬ ਸਰਕਾਰ ਤੋਂ ਇਹ ਪੁੱਛਣਾ ਚਾਹੁੰਦਾ ਕਿ ਡੇਰਾ ਸੱਚਖੰਡ ਬੱਲਾਂ ਦੇ ਵਾਸਤੇ 25 ਕਰੋੜ ਰੁਪਈਆ ਜਿਹੜਾ ਹੈ, ਉਹ ਕਾਂਗਰਸ ਦੀ ਸਰਕਾਰ ਨੇ ਪਹਿਲਾਂ ਦਿੱਤਾ ਸੀ ਔਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਉਹਨਾਂ ਨੇ ਉਹੀ ਪੈਸਾ ਜਿਹੜਾ ਵਾਪਸ ਲੈ ਲਿਆ। ਪਿਛਲੇ ਸਮੇਂ ਦੇ ਦੌਰਾਨ ਪੰਜਾਬ ਸਰਕਾਰ ਵੱਲੋਂ ਉੱਥੇ ਜਾ ਕੇ ਉਹੀ 25 ਕਰੋੜ ਰੁਪਈਆ ਜਿਹੜਾ ਉਹ ਇੱਕ ਚੈੱਕ ਦੇ ਰੂਪ ਦੇ ਅੰਦਰ, ਬੋਰਡ ਦੇ ਰੂਪ ਦੇ ਅੰਦਰ ਭੇਂਟ ਕੀਤਾ ਗਿਆ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੁੱਛਣਾ ਚਾਹੁੰਦਾ ਕਿ ਉਹ 25 ਕਰੋੜ ਰੁਪਈਆ ਕਿੱਥੇ ਗਿਆ, ਉਹ ਕਿੱਥੇ ਜਮ੍ਹਾਂ ਆ, ਉਹਦਾ ਕਦੋਂ ਗੁਰੂ ਰਵਿਦਾਸ ਬਾਣੀ ਅਧਿਐਨ ਸੈਂਟਰ ਜਿਹੜਾ ਹੈ, ਅੰਮ੍ਰਿਤ ਬਾਣੀ ਅਧਿਐਨ ਸੈਂਟਰ ਜਿਹੜਾ, ਉਹ ਕਦੋਂ ਸ਼ੁਰੂ ਹੋਣਾ, ਕਦੋਂ ਨਹੀਂ ਸ਼ੁਰੂ ਹੋਣਾ? ਔਰ ਘੱਟੋ ਘੱਟ 10 ਕਰੋੜ ਰੁਪਈਆ ਉਦੋਂ ਪੰਜਾਬ ਸਰਕਾਰ ਨੇ ਮਸ਼ਹੂਰੀਆਂ ਤੇ ਲਾਤਾ ਵੀ ਅਸੀਂ 25 ਕਰੋੜ ਰੁਪਈਆ ਜਿਹੜਾ ਉੱਥੇ ਦੇਣ ਜਾ ਰਹੇ ਹਾਂ। ਕਿਰਪਾ ਕਰਕੇ ਤੁਹਾਡੇ ਮਾਧਿਅਮ ਦੇ ਰਾਹੀਂ ਸਰਕਾਰ ਜਿਹੜੀ ਆ ਉਹ 25 ਕਰੋੜ ਰੁਪਈਏ ਦਾ ਜਿਹੜਾ ਕੰਮ ਹੈ, ਜੋ ਵੀ ਹੈ, ਉਹ ਸ਼ੁਰੂ ਕਰਵਾਵੇ। ਲਾਸਟ ਦੇ ਵਿੱਚ ਸਿਰਫ 1 ਸਕਿੰਟ ਦੇ ਅੰਦਰ, ਜਿਹੜਾ ਮੇਰੇ ਖਿਲਾਫ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਸੀਐਮ ਸਾਹਿਬ ਨੇ ਅਪਸ਼ਬਦ ਬੋਲੇ ਨੇ, ਮੈਂ ਉਹਦਾ ਪ੍ਰਿਵਿਲੇਜ ਮੋਸ਼ਨ ਜਿਹੜਾ ਤੁਹਾਡੇ ਕੋਲ ਮੂਵ ਕੀਤਾ ਆ। ਕਿਰਪਾ ਕਰਕੇ ਮੇਰੀ ਜਿਹੜੀ ਹੈ ਉਹਦੇ ਉੱਤੇ ਸੁਣਵਾਈ ਕੀਤੀ ਜਾਵੇ ਔਰ ਮੈਨੂੰ ਇਨਸਾਫ ਦਵਾਇਆ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।